ਬੋਲੇ ਸੋ ਨਿਹਾਲ।
ਅਪੀਲ ਕਰਦੀ ਹੈ ਵੀ ਜੇ ਕਿਸੇ ਨੇ ਨਾਲ ਹਨਾ ਰਾਹ 'ਚ ਸਾਈਕਲ ਤੇ, ਮੋਟਰਸਾਈਕਲ ਤੇ, ਸਕੂਟਰ ਤੇ।
ਸਤਿ ਸ੍ਰੀ ਅਕਾਲ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਰਾਜਾ ਬੜੈਚ ਸਾਡਾ ਛੋਟਾ ਭਰਾ ਅੱਜ ਸੁਪਨਿਆਂ ਦੇ ਘਰ ਤੋਂ, ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਤੋਂ ਆਪਣੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਜਿਹੜਾ ਸਫ਼ਰ ਆ ਉਹ ਸ਼ੁਰੂ ਕਰਨ ਜਾ ਰਿਹਾ। ਜ਼ਿੰਦਗੀ ਦਾ ਸਫ਼ਰ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਇਹ ਬਹੁਤ ਸਾਰੀਆਂ ਜ਼ਿੰਦਗੀਆਂ ਨੂੰ ਪ੍ਰਭਾਵਿਤ ਕਰਨ ਵਾਲੀ ਇੱਕ ਬਾਬੇ ਨਾਨਕ ਦੇ ਸੁਨੇਹੇ ਨੂੰ ਸਾਡੇ ਨੌਜਵਾਨਾਂ ਤੱਕ ਪਹੁੰਚਾਉਣ ਵਾਲੀ ਇਹ ਜਿਹੜੀ ਵੀਰ ਨੇ ਪਹਿਲ ਕੀਤੀ ਆ, ਜਿਹੜਾ ਇਹਨੇ ਕਦਮ ਪੁੱਟਿਆ, ਪਰਮਾਤਮਾ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ, ਰਾਜੇ ਵੀਰ ਨੂੰ ਸਫਲਤਾ ਮਿਲੇ। ਇਹ ਵੀਰ ਅੱਜ ਮਨੁੱਖਤਾ ਦੀ ਸੇਵਾ ਦੇ ਪਰਿਵਾਰ ਦੇ ਘਰ ਤੋਂ ਚੱਲ ਕੇ ਪਰਸੋਂ ਨੂੰ ਸਵੇਰੇ 9 ਤੇ 10 ਦੇ ਵਿੱਚ ਵਿੱਚ ਸ੍ਰੀ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਨਤਮਸਤਕ ਹੋਊਗਾ ਵੀਰ। ਇਹਨੇ ਵੀਰ ਨੇ ਇਹ ਉਪਰਾਲਾ ਕੀਤਾ, ਕਿਰਤ ਕਰੋ ਨਾਮ ਜਪੋ ਵੰਡ ਛਕੋ ਦੇ ਉਹ ਬਾਬੇ ਨਾਨਕ ਦੇ ਫਲਸਫੇ ਦੇ ਤਹਿਤ ਇੱਥੋਂ ਵੀਰ ਨੇ ਰਨਿੰਗ ਕਰਦੇ ਹੋਇਆਂ, ਦੌੜ ਲਾਉਂਦਿਆਂ ਹੋਇਆਂ ਲਗਾਤਾਰ ਦਰਬਾਰ ਸਾਹਿਬ 48 ਘੰਟਿਆਂ ਦੇ ਵਿੱਚ ਪਹੁੰਚਣਾ। ਰਸਤੇ ਦੇ ਵਿੱਚ ਪੜਾਅ ਨੇ ਵੀਰ ਦੇ, ਜਿੱਥੇ ਰਾਤ ਪੈਣੀ ਆ ਉੱਥੇ ਰੁਕੂਗਾ ਵੀਰ, ਤੜਕਿਓਂ 3 ਵਜੇ ਫੇਰ ਚਾਲੇ ਪੈ ਦੇਣੇ ਆ, ਫੇਰ ਉਸ ਤੋਂ ਬਾਅਦ ਰੈਸਟ ਕਰਨਗੇ, ਫੇਰ ਦੁਪਹਿਰੇ ਮੰਨ ਲਓ ਇੱਦਾਂ 3 ਵਜੇ ਤੁਰ ਪੈਣਾ। ਅਲੱਗ-ਅਲੱਗ ਗੁਰੂ ਘਰਾਂ 'ਚ ਜਿੱਥੇ ਜਿੱਥੇ ਪੜਾਅ ਬਣੇ ਆ ਉਹ ਸਕਰੀਨ ਦੇ ਉੱਤੇ ਅਸੀਂ ਲਿਖੇ ਹੋਏ ਆ ਸਾਰੇ, ਔਰ ਜਿੱਥੇ ਜਿੱਥੇ ਵੀਰ ਨੇ ਰੁਕਣਾ ਵਾ, ਸਾਡੀ ਬੇਨਤੀ ਆ ਰਸਤੇ ਦੇ ਵਿੱਚ ਪੈਂਦੇ ਪਿੰਡਾਂ ਦੀਆਂ, ਤਹਿਸੀਲਾਂ ਦੀਆਂ, ਕਸਬਿਆਂ ਦੀਆਂ ਉਹਨਾਂ ਮੋਹਤਬਾਰ ਸ਼ਖਸੀਅਤਾਂ ਨੂੰ, ਉਹਨਾਂ ਖੇਡ ਜਗਤ ਨਾਲ ਜੁੜੇ ਹੋਏ ਲੋਕਾਂ ਨੂੰ, ਸਮਾਜ ਸੇਵੀਆਂ ਨੂੰ, ਜਿਹੜੇ ਪਲੇਅਰ ਨੇ ਵੀਰ ਭੈਣ ਸਾਡੇ, ਉਹਨਾਂ ਨੂੰ ਵੀ ਤੁਸੀਂ ਰਾਜੇ ਬੜੈਚ ਦਾ ਜ਼ਰੂਰ ਸਾਥ ਦਿਓ ਜੀ। ਨੰਬਰ ਵੀ ਸਕਰੀਨ ਤੇ ਦਿੱਤਾ ਹੋਇਆ, ਇਹ ਰਾਜੇ ਵੀਰ ਦੀ ਟੀਮ ਦਾ ਨੰਬਰ ਆ, ਜਿਨ੍ਹਾਂ ਨੇ ਨਾਲ ਨਾਲ ਵੀਰੇ ਦੇ ਉਹਨਾਂ ਨੇ ਉੱਥੇ ਸਫ਼ਰ ਕਰਨਾ। ਰਸਤੇ 'ਚ ਇਹਦੀ ਸਪੋਰਟਿੰਗ ਟੀਮ ਆ ਜਿਹੜੀ, ਉਹਨੂੰ ਤੁਸੀਂ ਫੋਨ ਕਰਕੇ ਤੁਸੀਂ ਜੁਆਇਨ ਕਰ ਸਕਦੇ ਹੋ। ਪਰ ਇਹ ਹੌਸਲਾ ਹੀ ਆ ਬਾਈ ਜਿਹੜਾ ਇਹ ਵੀਰ ਨੇ ਇੱਥੋਂ 150 ਕਿਲੋਮੀਟਰ ਦੂਰ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਇੱਥੋਂ ਦੌੜ ਲਾਉਂਦਿਆਂ ਹੋਇਆਂ ਜਾਣਾ ਔਰ 48 ਘੰਟਿਆਂ ਦੇ ਵਿੱਚ ਇਹ 150 ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਵੀਰ ਨੇ। ਅੱਜ 75 ਕਿਲੋਮੀਟਰ ਦਾ ਪਹਿਲਾਂ ਸਫ਼ਰ ਤੈਅ ਕਰਕੇ ਵੀਰ ਨੇ ਰਾਤ ਕੱਟਣੀ ਆ, ਫਿਰ ਉਸ ਤੋਂ ਬਾਅਦ 75 ਕਿਲੋਮੀਟਰ ਦਾ ਸਫ਼ਰ ਫੇਰ ਸ਼ੁਰੂ ਹੋ ਜਾਣਾ। ਔਰ ਪਰਸੋਂ ਨੂੰ ਸਵੇਰਿਓਂ 10 ਵਜੇ, ਤਰੀਕ ਹੈਗੀ 24 ਹੈ ਨਾ, 24 ਤਰੀਕ ਨੂੰ ਸਵੇਰੇ 9 ਤੇ 10 ਦੇ ਵਿੱਚ ਵਿੱਚ ਦਰਬਾਰ ਸਾਹਿਬ ਆਪਾਂ ਦਿਉੜੀ ਦੇ ਉੱਤੇ ਸਾਰੇ ਇਕੱਤਰ ਹੋਵਾਂਗੇ। ਆਪਾਂ ਇਹ ਨਹੀਂ ਕਹਿੰਦੇ ਵੀਰ ਦੇ ਨਾਲ ਸਾਰੀ ਰੇਸ ਲਾਵੋ, ਜਿਹੜੇ ਜਿਹੜੇ ਕਸਬੇ ਚੋਂ ਕੋਈ ਭੈਣ ਭਰਾ ਵੀਰ ਨਾਲ ਜੁੜਨਾ ਚਾਹੁੰਦੇ ਆ, ਉਹ ਮੂਹਰੇ ਹੋ ਕੇ ਇਹਨੂੰ ਜੁਆਇਨ ਕਰਨ। ਆਪਣੇ ਇਲਾਕੇ ਦੇ ਵਿੱਚ 2 ਕਿਲੋਮੀਟਰ, 4 ਕਿਲੋਮੀਟਰ, 5 ਕਿਲੋਮੀਟਰ ਜਿੰਨਾ ਵੀ। ਅਰੋੜਾ ਵੀਰੇ ਇੱਧਰ ਆ ਜਾਓ, ਪੀਪੀ ਆ ਜਾਓ।
ਸਾਈਕਲਾਂ ਤੇ।
ਸਾਈਕਲਾਂ ਤੇ ਹੋ ਸਕਦੇ ਹੋ ਤੁਸੀਂ, ਸਾਈਕਲਾਂ ਤੇ ਆ ਜਾਓ। ਮੋਟਰਸਾਈਕਲਾਂ ਤੇ ਹੋ ਸਕਦੇ ਹੋ ਤੁਸੀਂ, ਮੋਟਰਸਾਈਕਲਾਂ ਤੇ ਆ ਜਾਓ। ਜੇ ਤੁਸੀਂ ਕੋਈ ਦੌੜ ਲਾ ਸਕਦੇ ਹੋ, 2, 4, 5 ਕਿਲੋਮੀਟਰ ਦੀ ਦੌੜ ਲਾ ਲਓ। ਆ ਜਾਓ ਅਰੋੜਾ ਵੀਰੇ, ਇੱਥੇ ਆ ਜਾਓ। ਤੇ ਆਪਾਂ ਇਹ ਸਾਡੇ ਅਰੋੜਾ ਪੀਪੀ ਨੇ ਵੀਰ, ਇਹ ਜਲੰਧਰ ਇਲਾਕੇ ਤੋਂ ਵੀਰ ਹੁਣੀ, ਨਵਾਂ ਸ਼ਹਿਰ ਇਲਾਕੇ ਤੋਂ ਸਮਾਜ ਸੇਵੀ ਨੇ। ਇਹ ਵੀ ਅੱਜ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਖੜੇ ਨੇ ਆ ਕੇ। ਆਪਾਂ ਬੇਨਤੀ ਕਰਦੇ ਹਾਂ, ਰਾਜੇ ਵੀਰ ਨੇ ਜਿਹੜੀ ਇਹ ਸੰਕਲਪ ਲਿਆ, ਜਿਹੜੀ ਇਹ ਸੇਵਾ ਲਈ ਆ, ਇੱਕ ਆਪਣੇ ਲਈ ਨਹੀਂ ਲਈ ਉਹਨਾਂ ਨੇ, ਇਹ ਉਹਨਾਂ ਨੇ ਇਸ ਸਾਡੇ ਪੰਜਾਬ ਵਾਸਤੇ, ਪੰਜਾਬ ਦੀ ਨੌਜਵਾਨੀ ਵਾਸਤੇ, ਬਾਬੇ ਨਾਨਕ ਦੇ ਉਸ ਜਿਹੜੇ ਸਾਨੂੰ ਦਿੱਤੇ ਹੋਏ ਫਲਸਫੇ ਦੀ ਅੱਗੇ ਲੋਕਾਂ ਤੱਕ ਪਹੁੰਚਾਉਣ ਲਈ, ਉਸ ਆਵਾਜ਼ ਨੂੰ ਸਾਡੇ ਨੌਜਵਾਨੀ ਦੇ ਕੰਨਾਂ ਤੱਕ ਪਹੁੰਚਾਉਣ ਲਈ। ਅਸੀਂ ਕਿਰਤ ਵੀ ਕਰਦੇ ਹਾਂ, ਅਸੀਂ ਨਾਮ ਵੀ ਜਪਦੇ ਹਾਂ, ਵੰਡ ਕੇ ਘੱਟ ਛਕਦੇ ਹਾਂ। ਵੰਡ ਕੇ ਛਕਣਾ ਸ਼ੁਰੂ ਕਰੀਏ, ਅਸੀਂ ਲੋਕਾਂ ਦੀ ਇੱਕ ਦੂਜੇ ਦੀ ਬਾਂਹ ਫੜੀਏ। ਅੱਜ ਜ਼ਰੂਰਤ ਆ ਪੰਜਾਬ ਨੂੰ ਨਸ਼ਿਆਂ ਚੋਂ ਕੱਢਣ ਦੀ, ਅੱਜ ਜ਼ਰੂਰਤ ਆ ਨੌਜਵਾਨੀ ਨੂੰ ਜਿਹੜੀ ਵਿਦੇਸ਼ਾਂ ਵੱਲ ਨੂੰ ਤੁਰੀ ਜਾਂਦੀ ਆ, ਉਹਨਾਂ ਨੂੰ ਮੋੜਾ ਪਾਉਣ ਦੀ। ਤਾਂ ਇਸ ਕਰਕੇ ਅੱਜ ਰਾਜੇ ਵੀਰ ਨੇ ਇਹ ਸ਼ੁਰੂ ਕਰਨ ਦੀ ਆਪਣੇ ਕੋਸ਼ਿਸ਼ ਕੀਤੀ ਹੈ ਵੀ ਹੋਰ ਨੌਜਵਾਨਾਂ ਤੱਕ ਇਹ ਰਸਤਾ ਜਿਹੜਾ ਖੁੱਲੇ। ਤੇ ਅਸੀਂ ਸਾਡੇ manukhta di sewa ਪਰਿਵਾਰ ਦੇ ਬੱਚੇ ਤੇ ਪੂਰੀ ਦਾਖਾ ਹਾਈਟੈਕ ਪਾਰਕ ਦੇ ਇਹਨਾਂ ਦੇ ਸਾਰੇ ਸਾਥੀ, ਜਿਵੇਂ ਕਿ ਸਾਡੇ ਨੌਜਵਾਨ ਵੀਰ ਸੂਬੇਦਾਰ ਸਾਹਿਬ, ਬਾਕੀ ਸਾਰੇ ਬੱਲੀ ਵੀਰੇ ਹੁਣੀ, ਵਿਰਕ ਹੁਣੀ, ਬਾਗਾ ਬਾਈ ਜੀ, ਸਾਰੀ ਟੀਮ ਆ ਨੌਜਵਾਨ ਵੀਰਾਂ ਦੀ ਤੇ ਬੱਚਿਆਂ ਦੀ। ਸਾਡੇ ਬੱਚੇ ਇੱਥੋਂ 5 ਕਿਲੋਮੀਟਰ ਤੱਕ ਦੀ ਦੌੜ ਰਾਜੇ ਵੀਰ ਦੇ ਨਾਲ ਲਾਉਣਗੇ। ਉਸ ਤੋਂ ਬਾਅਦ 24 ਤਰੀਕ ਨੂੰ ਦਰਬਾਰ ਸਾਹਿਬ ਦੇ ਤੋਂ ਪਹਿਲਾਂ ਜਿਹੜਾ ਅੰਮ੍ਰਿਤਸਰ ਸਾਹਿਬ ਦੇ ਬਾਹਰ ਗੋਲਡਨ ਗੇਟ ਆ, 7 ਵਜੇ ਉੱਥੇ ਅਸੀਂ ਇਕੱਤਰ ਹੋਵਾਂਗੇ। ਉੱਥੇ ਬੱਚੇ ਵੀ ਸਾਡੇ ਦੌੜਦੇ ਹੋਏ ਦਰਬਾਰ ਸਾਹਿਬ ਦੀ ਦਿਉੜੀ ਤੱਕ ਰਾਜੇ ਵੀਰ ਦੇ ਨਾਲ ਜਾਣਗੇ। ਉੱਥੇ ਵੀ ਆਪਾਂ ਜੁਆਇਨ ਕਰ ਸਕਦੇ ਹਾਂ ਸਵੇਰੇ 7 ਵਜੇ ਗੋਲਡਨ ਗੇਟ ਦੇ ਬਾਹਰ 24 ਤਰੀਕ ਨੂੰ। ਔਰ ਅੰਮ੍ਰਿਤਸਰ ਸਾਹਿਬ ਦੇ ਬਾਹਰ ਸ਼ਹਿਰ ਦੇ ਜਿਹੜਾ ਗੋਲਡਨ ਗੇਟ ਬਣਿਆ ਹੋਇਆ, ਉੱਥੇ ਦੀ ਗੱਲ ਕਰਦੇ ਹਾਂ ਜੀ ਅਸੀਂ। ਉੱਥੇ ਆ ਕੇ ਜ਼ਰੂਰ ਜੁਆਇਨ ਕਰੋ। ਉੱਥੇ ਆਪਾਂ ਵੱਡੇ ਇਕੱਠ ਦੇ ਰੂਪ 'ਚ ਦੌੜਦੇ ਹੋਏ ਆਪਾਂ ਦਿਉੜੀ ਤੱਕ ਪਹੁੰਚੀਏ, ਗੁਰੂ ਰਾਮਦਾਸ ਮਹਾਰਾਜ ਦੇ ਘਰ ਤੱਕ।
ਤੇ ਹੁਣ ਇੰਨੀਆਂ ਕੁ ਗੱਲਾਂ ਬਾਤਾਂ ਕਰਦੇ ਹੋਏ
ਬੜੈਚ ਦੀ ਪੰਚਾਇਤ ਤੇ ਪਿੰਡ ਵਾਸੀ ਆਏ ਆ ਤੁਹਾਡੇ
ਬੜੈਚ ਪਿੰਡ ਦੀ ਪੰਚਾਇਤ ਆਈ ਆ, ਵੀਰੇ ਦਾ ਪਿੰਡ ਆ ਜਿਹੜਾ ਬੜੈਚ। ਵੀਰੇ ਦੀ ਮਾਤਾ ਆਪਣੇ ਪੁੱਤ ਦੇ ਗਲ 'ਚ ਹਾਰ ਪਾ ਰਹੀ ਆ, ਕਿਉਂਕਿ ਉਹ ਸ਼ਾਬਾਸ਼ੀ, ਉਹ ਹੌਸਲਾ ਉਹ ਮਾਂ ਪਿਓ ਤੋਂ ਹੀ ਮਿਲਦਾ। ਬੜੈਚ ਦੀਆਂ ਵੀਰ ਦੀਆਂ ਦੋ ਬੇਟੀਆਂ ਵਾਂ, ਦੋਨੋਂ ਬੇਟੀਆਂ ਵੀ ਆਪਣੇ ਬਾਪ ਦੇ ਨਾਲ ਖੜੀਆਂ ਆ ਕੇ ਵੀ ਸਾਡੇ ਪਾਪਾ। ਦੇਖੋ, ਇਹ ਛੋਟੀਆਂ ਹਜੇ, ਇਹਨਾਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਇੰਨਾ, ਪਰ ਇੱਕ ਵੱਡੀ ਗੱਲ ਆ ਵੀ ਇਹ ਅੱਜ ਬੜੈਚ ਸਾਹਿਬ ਨੇ ਜਿਹੜਾ ਇਹ ਉਪਰਾਲਾ ਕੀਤਾ, ਸਾਨੂੰ ਮਾਣ ਆ ਵੀ ਮਨੁੱਖਤਾ ਦੀ ਸੇਵਾ ਪਰਿਵਾਰ ਦਾ ਇਹ ਸੇਵਾਦਾਰ ਆ ਵੀਰ, ਸਾਡੇ ਨਾਲ ਜੁੜਿਆ ਹੋਇਆ ਇਹ ਵੀਰ, ਤੇ ਅੱਜ ਇੱਥੋਂ ਸੁਪਨਿਆਂ ਦੇ ਘਰ ਤੋਂ ਆਪਣੀ ਇਹ ਦੜਾਕ ਵੀਰ ਦੌੜ ਸ਼ੁਰੂ ਕਰਨ ਜਾ ਰਿਹਾ। ਬਹੁਤ ਬਹੁਤ ਧੰਨਵਾਦ ਜੀ। Waheguru ji ਕਾ ਖਾਲਸਾ, waheguru.
Gurpreet ਜੀ ਕੀ ਫਤਿਹ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।